ਇਹ ਇਸ ਤਰ੍ਹਾਂ ਹੈਗਾ ਜੀ, ਪਰਸੋਂ SHO ਸਰਦਾਰ ਜਤਿੰਦਰ ਸਿੰਘ ਕੋਲੇ ਇਤਲਾਹ ਲੈ ਕੇ ਆਏ ਸੀਗੇ ਗੁਰਦੇਵ ਸਿੰਘ ਪੁੱਤਰ ਪਾਲਾ ਸਿੰਘ ਲੰਗਿਆਣਾ ਨਵਾਂ ਤੋਂ। ਉਹਨਾਂ ਨੇ ਇਤਲਾਹ ਦਿੱਤੀ ਵੀ ਉਹਨਾਂ ਦਾ ਭਤੀਜਾ ਹੈਗਾ ਜਿਹੜਾ ਕਿ ਅਵਤਾਰ ਸਿੰਘ ਪੁੱਤਰ ਸੁਖਦੇਵ ਸਿੰਘ ਹੈਗਾ, ਉਹ ਨੂੰ ਉਹਦੇ ਦੋਸਤ ਬੁਲਾ ਕੇ ਲੈ ਕੇ ਗਏ ਸੀ ਮਨਜਿੰਦਰ ਸਿੰਘ ਬਿੱਕਾ ਤੇ ਉਹਦੇ ਨਾਲ ਦੋ ਤਿੰਨ ਬੰਦੇ ਹੋਰ ਸੀਗੇ, ਉਹ ਲੈ ਕੇ ਗਏ ਸੀ। ਤੇ 3 ਕੁ ਵਜੇ ਦੀ ਗੱਲ ਹੈ ਇਹ ਪਰਸੋਂ, ਤੇ ਉਹਨਾਂ ਨੂੰ 5 ਵਜੇ ਪਤਾ ਲੱਗਿਆ ਵੀ ਉਹ ਮੁੰਡੇ ਦੀ ਡੈਥ ਹੋ ਗਈ ਹੈ। ਜੋ ਉਹਨਾਂ ਨੇ ਪਤਾ ਜੋਈ ਕੀਤੀ ਆਪਦੇ ਤੌਰ ਤੇ, ਤਾਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇਹ ਮਨਜਿੰਦਰ ਸਿੰਘ ਬਿੱਕਾ ਇਹਨੂੰ ਇਹ ਕਹਿ ਕੇ ਲਿਆਇਆ ਸੀ ਵੀ ਤੇਰੇ ਬੇਟਾ ਹੋਇਆ ਤੇ ਆਪਾਂ ਸ਼ਰਾਬ ਪੀਣੀ ਆ ਤੇ ਇੱਥੋਂ ਪਾਰਟੀ ਲੈਣੀ ਹੈ, ਪਰ ਉੱਥੇ ਜਾ ਕੇ ਉਹਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਇਹਨਾਂ ਨੇ ਮਾਰਤਾ ਹੈਗਾ। ਤੇ ਉਸ ਦੇ ਬੇਸ ਤੇ ਮੁਕੱਦਮਾ ਨੰਬਰ 131 ਮਿਤੀ 10/7/25 ਅਧੀਨ ਧਾਰਾ 103 BNS, 35 BNS, ਇਹ ਜਿਹੜਾ ਕਿ ਪੁਰਾਣੇ IPC ਦੀ ਧਾਰਾ 302 ਤੇ 34 IPC ਦਾ ਹੁੰਦਾ ਹੈ, ਉਹਦੇ ਤਹਿਤ ਮੁਕੱਦਮਾ ਦਰਜ ਕਰਕੇ, ਜਿਸ 'ਚ ਕਿ ਮਨਜਿੰਦਰ ਸਿੰਘ ਬਿੱਕਾ ਬਾਏ ਨੇਮ ਸੀਗਾ ਤੇ ਉਹਦੇ ਨਾਲ ਦੇ ਦੋ ਤਿੰਨ ਬੰਦੇ ਹੋਰ ਸੀਗੇ।